ਇਹ ਤੁਸੀਂ ਨਹੀਂ, ਪਹਿਲੀਆਂ ਸਰਕਾਰਾਂ ਵੀ ਇਹੀ ਕੁਝ ਕਰਦੀਆਂ ਰਹੀਆਂ, ਓਨਾ ਕੁ ਦੇ ਦਿੰਦੇ ਹੋ। ਇਸ ਵਾਰ ਜਿਹੜਾ ਥੋੜ੍ਹਾ ਜਿਹਾ ਇੰਨਾ ਕੁ ਆਪਣੇ ਪੱਲਿਓਂ ਦਿਓ ਤਾਂ ਕਿ ਅਗਲੇ ਨੂੰ 15,000 ਮਿਲ ਜਾਏ। ਔਰ ਇੱਕ ਗੱਲ ਜਿਹੜੀ ਸਾਰਿਆਂ ਨਾਲੋਂ ਇੰਪੋਰਟੈਂਟ ਆ ਕਿ ਹੁਣ ਤੁਸੀਂ ਮੁਆਇਨਾ ਕਰਕੇ ਆਏ, ਇਹ ਡੀਸੀ ਸਾਹਿਬ ਨੂੰ ਬਿਠਾਓ ਬੋਟ 'ਚ ਤੇ ਚੀਫ ਇੰਜੀਨੀਅਰ ਹੋਵੇ ਨਾਲ, ਤੇ ਲੈ ਕੇ ਹਰੀਕੇ ਤੋਂ ਜਿੱਥੇ ਤਾਈਂ ਹੜ੍ਹ ਆਉਂਦਾ, ਇੱਧਰਲੇ ਬੰਨੇ, ਉੱਧਰਲੇ ਬੰਨੇ, ਉੱਧਰ ਦਾ ਡੀਸੀ, ਇਹ ਮੁਆਇਨਾ ਕਰਨ ਕਿ ਕਿੱਥੇ ਕਿੱਥੇ ਕੀ ਕੀ ਕਮਜ਼ੋਰੀ ਆ, ਉਹਨੂੰ ਆਪਾਂ ਪੱਕਾ ਕਿੱਦਾਂ ਕਰਨਾ, ਔਰ ਉਹਦੀ ਰਿਪੋਰਟ ਬਣਾ ਕੇ ਟਾਈਮ ਬਾਉਂਡ ਕਰੋ ਕਿ ਵੀ ਅਗਲੇ ਬਰਸਾਤ ਤੋਂ ਪਹਿਲਾਂ ਮੁਕੰਮਲ ਹੋ ਜਾਊਗਾ। ਠੀਕ ਹੈ ਨਾ ਜੀ? ਔਰ ਪੈਸੇ ਕੋਈ ਬਹੁਤ ਜ਼ਿਆਦਾ ਨਹੀਂ ਲੱਗਣੇ। ਔਰ ਇਹ ਫਲੱਡ ਆਉਂਦਾ ਕਿਉਂ ਆ? ਇਹ ਫਲੱਡ ਇਸ ਕਰਕੇ ਆਉਂਦਾ ਕਿ ਜਦੋਂ ਸਾਡੇ ਡੈਮ ਭਰਨ ਨਾਲ ਨੂੰ ਜਾਂਦੇ ਆ ਤੇ ਉੱਪਰੋਂ ਪਾਣੀ ਗਲਤ ਰਿਲੀਜ਼ ਹੁੰਦਾ, ਨੈਚੁਰਲ ਆ। ਉੱਪਰ ਵਾਲਿਆਂ ਦਾ ਪਾਣੀ ਤੁਹਾਡਾ ਕੰਟਰੋਲ ਉਹਦੇ ਤੇ ਨਹੀਂ, ਬਿਲਕੁਲ ਸਹੀ ਹੈਗਾ। ਹਰੀਕੇ ਤੇ ਤੁਹਾਡਾ ਕੰਟਰੋਲ ਹੈ। ਔਰ ਹਰੀ ਜੇ ਉੱਪਰੋਂ ਆਪਾਂ ਲੱਖ ਕਿਊਸਿਕ ਪਾਣੀ ਛੱਡਿਆ ਤੇ 80,000 ਦੀ ਅੱਗੇ ਜਾਣਾ ਚਾਹੀਦਾ, 20,000 ਨਹਿਰਾਂ ਜਾਣਾ, ਲੱਖ ਹੋ ਗਿਆ ਪੂਰਾ। ਤੇ ਜਦੋਂ ਆਪਾਂ 1.5-1.5 ਲੱਖ, 2-2 ਲੱਖ ਇਕੱਠਾ ਹੋਣ ਦਿੰਦੇ ਆ, ਪਿਛਲੇ 10-12 ਦਿਨਾਂ 'ਚ 13-14 ਲੱਖ ਕਿਊਸਿਕ ਪਾਣੀ ਇਕੱਠਾ ਹੋਇਆ, 5.5 ਲੱਖ ਰੁਪਈਆ, 5.5 ਲੱਖ ਅੱਗੇ ਨੂੰ ਗਿਆ ਤੇ ਨਹਿਰਾਂ 'ਚ ਗਿਆ। ਤੇ ਪਾਣੀ ਇਹ ਜਿਹੜਾ 7-8 ਲੱਖ ਹੁਣ ਤੁਰਿਆ ਫਿਰਦਾ ਨਾ, ਇਹ ਉਹ ਪਾਣੀ ਆ। ਤੇ ਜੇ ਇਹਨੂੰ ਆਪਾਂ ਰੈਗੂਲਰਲੀ ਕੱਢ ਦਈਏ ਤੇ ਇਹਨਾਂ ਦਾ ਫਾਇਦਾ ਹੋ ਜਾਊਗਾ। ਹੁਣ ਬਾਹਲੀਆਂ ਗੱਲਾਂ ਤਾਂ ਕਰਨੀਆਂ ਨਹੀਂ, ਇੱਕ ਉਹ ਗੱਲ ਕਰਨੀ ਕਿ ਵੀ 1.5 ਲੱਖ ਅੱਗੇ ਨੂੰ ਛੱਡ ਦਿਓ, 3 ਦਿਨਾਂ 'ਚ ਸੁੱਕ ਦਿਓ ਜੀ।
ਸਭ ਤੋਂ ਪਹਿਲਾਂ
Wait sir, wait sir, frame ਕਰ ਲੈਣਾ।
ਇੱਕ ਮਿੰਟ, ਇੱਕ ਮਿੰਟ ਸਰ, ਰੋਲ ਕਰ ਲੈਣ ਦਿਓ ਦੁਬਾਰਾ।
ਹਾਂਜੀ ਮੰਤਰੀ ਸਾਹਿਬ, ਅੱਜ ਹੜ੍ਹਾਂ ਦਾ ਮੁਆਇਨਾ ਕਰਨ ਪੁੱਜੇ ਹੋ, ਕਿਹੋ ਜਿਹੇ ਹਾਲਾਤ ਨੇ ਤੇ ਕੀ ਰਾਹਤ ਪ੍ਰਦਾਨ ਕਰਨ ਜਾ ਰਹੇ ਹੋ?
ਸੋ ਸਭ ਤੋਂ ਪਹਿਲਾਂ ਤਾਂ ਆਪ ਸਭ ਦਾ ਧੰਨਵਾਦ, ਔਰ ਮੈਂ ਰਾਣਾ ਗੁਰਜੀਤ ਜੀ, ਸਾਡੇ ਐਮਐਲਏ ਸਾਹਿਬਾਨ ਵੀ ਨੇ, ਇਹਨਾਂ ਦਾ ਵੀ ਧੰਨਵਾਦ ਹੈ, ਪੁਰਾਣੇ ਲੀਡਰ ਨੇ। ਸੋ ਸ਼ੁਰੂ ਤੋਂ ਹੀ ਹਲਕੇ ਦੇ ਵਿੱਚ ਗੁਜ਼ਰਦੇ ਆ ਰਹੇ ਨੇ, ਲੋਕਾਂ ਦੀ ਸੇਵਾ ਕਰਦੇ ਆ ਰਹੇ ਨੇ।
ਮਾੜੀ ਮਾੜੀ ਆਈਡੀ ਥੱਲੇ ਕਰ ਲਾ।
ਸੋ ਮੈਂ ਵੀ ਅੱਜ ਇੱਥੇ ਪਹੁੰਚ ਕੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੇ ਆਦੇਸ਼ਾਂ ਅਨੁਸਾਰ ਸਾਰੇ ਮੰਤਰੀ ਸਾਹਿਬਾਨ ਅਲੱਗ-ਅਲੱਗ ਜਗ੍ਹਾ ਤੇ ਜਿੱਥੇ ਜਿੱਥੇ ਵੀ ਪਾਣੀ ਆਇਆ ਉੱਥੇ ਲਗਾਏ ਨੇ। ਕੱਲ੍ਹ ਵਰਿੰਦਰ ਗੋਇਲ ਜੀ ਜੋ ਮਿਨਿਸਟਰ ਨੇ ਉਹ ਵੀ ਹੋ ਕੇ ਗਏ। ਸੋ ਅੱਜ ਮੈਂ ਵੀ ਕਾਫੀ ਘਰਾਂ ਦੇ ਵਿੱਚ ਜਾ ਕੇ ਆਇਆ, ਸਰਪੰਚ ਸਾਹਿਬ ਨੂੰ ਖੁਦ ਮਿਲ ਕੇ ਆਇਆ। ਉਹਨਾਂ ਨੇ ਦੱਸਿਆ ਕਿ ਬਹੁਤ ਸਾਰੀਆਂ ਪ੍ਰੋਬਲਮਾਂ ਜਿਹੜੀਆਂ ਸਾਨੂੰ ਆਈਆਂ, ਸਭ ਤੋਂ ਪਹਿਲਾਂ ਸਾਡੀ ਗਿਰਦਾਵਰੀ ਕਰਾਈ ਜਾਵੇ। ਉਹਦੇ ਲਈ ਸਪੈਸ਼ਲ ਗਿਰਦਾਵਰੀ ਜਿਹੜੀ ਆ ਮੇਰੇ ਕੋਲ ਰੈਵਨਿਊ ਡਿਪਾਰਟਮੈਂਟ ਆ, ਉਹਦੇ ਲਈ ਅਸੀਂ ਪਹਿਲਾਂ ਹੀ ਡੀਸੀ ਸਾਹਿਬ ਨੂੰ ਹੁਕਮ ਦੇ ਦਿੱਤੇ ਕਿ ਇਹਨਾਂ ਦੀ ਸਪੈਸ਼ਲ ਗਿਰਦਾਵਰੀ ਕਰਕੇ ਜਿੰਨਾ ਵੀ ਬਣਦਾ ਮੁਆਵਜ਼ਾ ਸਾਰਿਆਂ ਨੂੰ ਦਿੱਤਾ ਜਾਵੇ। ਰਾਣਾ ਗੁਰਜੀਤ ਜੀ ਨੇ ਕਿਹਾ ਥੋੜ੍ਹਾ ਵੱਧ ਦਿੱਤਾ ਜਾਵੇ, ਜ਼ਰੂਰ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਨਾਲ ਗੱਲ ਕਰਕੇ, ਕਿਉਂਕਿ ਅਸੀਂ ਇਹਨਾਂ ਲੋਕਾਂ ਦੀ ਸੇਵਾ ਵਾਸਤੇ ਜੇ ਅਸੀਂ ਇਹੋ ਜਿਹੇ ਹੜ੍ਹਾਂ ਦੇ ਵਿੱਚ ਘੁੰਮ ਰਹੇ ਹਾਂ। ਸੋ ਬਹੁਤ ਸਾਰੇ ਪਰਿਵਾਰਾਂ ਨੇ, ਸਰਪੰਚ ਸਾਹਿਬ ਨੇ ਖੁਦ, ਵੀਡੀਓ ਵੀ ਹੋ ਗਈ ਮੁੰਡਿਆਂ ਕੋਲ, ਉਹਦੇ ਵਿੱਚ ਕਿਹਾ ਕਿ ਪਹਿਲੀ ਸਰਕਾਰ ਬਣੀ ਹੈ ਜਿਹੜੀ ਕਿ ਸਾਡੇ ਘਰਾਂ ਦੇ ਵਿੱਚ ਆਈ, ਇੰਨੇ ਪਾਣੀ ਦੇ ਵਿੱਚ ਆ ਕੇ ਸਾਡਾ ਹਾਲ ਪੁੱਛਿਆ, ਅਸੀਂ ਤੁਹਾਡਾ ਧੰਨਵਾਦੀ ਹਾਂ। ਸਾਡੇ ਇੱਥੋਂ ਤੱਕ ਸਾਡੇ ਡੰਗਰਾਂ ਨੂੰ ਵੀ ਚਾਰਾ ਜਿਹੜੀ ਹੈ ਸਰਕਾਰ ਵੱਲੋਂ, ਪ੍ਰਸ਼ਾਸਨ ਵੱਲੋਂ ਆ ਰਿਹਾ। ਸੋ ਮੈਂ ਆਪਣੇ ਡਿਪਾਰਟਮੈਂਟ ਵੱਲੋਂ SDRF ਦੀ ਟੀਮ ਲਗਾਈ ਹੋਈ ਹੈ। 2 ਕਰੋੜ ਰੁਪਈਆ ਐਡਵਾਂਸ ਦੇ ਵਿੱਚ ਡੀਸੀ ਸਾਹਿਬ ਨੂੰ ਭੇਜਤਾ ਕਿ ਕਿਸੇ ਤਰ੍ਹਾਂ ਦੀ ਵੀ ਕੋਈ ਲੋੜ ਹੈ ਇੱਥੇ ਪੂਰੀ ਕਰੋ। ਬਾਕੀ ਜਿਹੜਾ ਤੁਸੀਂ ਬੰਨ੍ਹ ਵਾਲੀ ਗੱਲ ਕੀਤੀ ਆ, ਜ਼ਰੂਰ ਆਉਣ ਵਾਲੇ ਟਾਈਮ ਤੋਂ ਇਹੋ ਜਿਹਾ ਟਾਈਮ ਨਾ ਆਵੇ, ਪਰ ਆਉਣ ਵਾਲੇ ਅਗਲੇ ਜੇ ਰੱਬ ਨਾ ਕਰੇ ਜੇ ਇਹੋ ਜਿਹੀ ਕੋਈ ਹਾਲਾਤ ਆਉਂਦੇ, ਉਸ ਤੋਂ ਪਹਿਲਾਂ ਪਹਿਲਾਂ ਜਿਹੜਾ ਬੰਦੋਬਸਤ ਅਸੀਂ ਪੂਰਾ ਕਰਾਂਗੇ, ਕਿਉਂਕਿ ਅਸੀਂ ਲੋਕਾਂ ਦੇ ਦੁੱਖ ਦਰਦ ਦੇ ਵਿੱਚ ਖੜ੍ਹਨ ਵਾਲੀ ਸਰਕਾਰ ਹੈ। ਲੋਕਾਂ ਦੇ ਦੁੱਖ ਦਰਦ ਦੇ ਨਾਲ ਹੋ ਕੇ, ਚਾਹੇ ਜਿਹੋ ਜਿਹੀ ਮਰਜ਼ੀ ਆਫਤ ਆਵੇ, ਵਿੱਚ ਨਾਲ ਰਹਿ ਕੇ ਅਸੀਂ ਉਹਨਾਂ ਦੇ ਨਾਲ ਹਰ ਵੇਲੇ ਖੜ੍ਹੇ ਹਾਂ। ਸੋ ਇਹੋ ਜਿਹੇ ਜਿਹੜੇ ਦੁੱਖਦਾਈ ਦੀ ਜਿਹੜੀ ਇਸ ਟਾਈਮ ਜਿਹੜੀ ਸਾਡੀ ਲੋੜ ਸੀਗੀ ਸਭ ਤੋਂ ਵੱਧ, ਉਹਨਾਂ ਦੇ ਜਾਨ ਮਾਲ ਦੀ ਰੱਖਿਆ ਕਰਨੀ ਹੈ, ਉਹਨਾਂ ਦੇ ਰਾਸ਼ਨ ਦਾ ਪ੍ਰਬੰਧ ਕਰਨਾ, ਉਹਨਾਂ ਦੇ ਡੰਗਰਾਂ ਦੇ ਚਾਰੇ ਦਾ ਪ੍ਰਬੰਧ ਕਰਨਾ, ਉਹ ਪੂਰਾ ਪ੍ਰਸ਼ਾਸਨ ਲਗਾਇਆ ਹੋਇਆ। ਕੱਲ੍ਹ ਬਰਿੰਦਰ ਗੋਇਲ ਜੀ ਵੀ ਹੋ ਕੇ ਗਏ, ਮੈਂ ਵੀ ਹੋ ਕੇ ਗਿਆ। ਸੋ ਬਹੁਤ ਮਾੜਾ ਟਾਈਮ ਜਿਹੜਾ ਪਿੱਛੋਂ ਜ਼ਿਆਦਾ ਬਰਸਾਤ ਦੇ ਕਾਰਨ ਹੋ ਰਿਹਾ। ਜੋ ਜਲਦੀ ਹੀ ਜਿਹੜੀ ਜਦੋਂ ਪਾਣੀ ਘਟਦਾ, ਡੀਸੈਲਟਿੰਗ ਦੀ ਜਿਹੜੀ ਪ੍ਰੋਬਲਮ ਹੈ ਉਹਦਾ ਵੀ ਹੱਲ ਕਰਾਵਾਂਗੇ, ਜਿਹੜੀ ਤਾਂ ਜੋ ਇਹ ਪਾਣੀ ਦੁਬਾਰਾ ਨਾ ਆਵੇ। ਸੋ ਪੂਰੇ ਧਿਆਨ ਦੇ ਵਿੱਚ ਰੱਖ ਕੇ, ਪੂਰੀ ਸਰਕਾਰ ਦੇ ਧਿਆਨ 'ਚ ਆ, ਮੁੱਖ ਮੰਤਰੀ ਸਾਹਿਬ ਹਰ ਵੇਲੇ ਉਹਨਾਂ ਦਾ ਧਿਆਨ ਇਸ ਜਿਹੜੀ ਜਿਹੜੀ ਜਗ੍ਹਾ ਤੇ, ਜਿਹੜੇ ਜਿਹੜੇ ਜ਼ਿਲ੍ਹਿਆਂ 'ਚ ਪਾਣੀ ਆਇਆ, ਉੱਥੇ ਪੂਰਾ ਧਿਆਨ ਦਿੱਤਾ ਜਾ ਰਿਹਾ। ਉਹਦੀ ਮਦਦ ਵਾਸਤੇ ਹਰ ਚੀਜ਼ ਦਾ ਉਪਲਬਧ ਕੀਤੀ ਜਾ ਰਹੀ ਹੈ। ਸੋ ਅਸੀਂ ਤੇ ਨਿਮਾਣੇ ਆ, ਨਵੇਂ ਆ, ਪਰ ਸੇਵਾਦਾਰ ਸੇਵਾਦਾਰ ਬਣ ਕੇ ਇਹ ਸੇਵਾ ਕਰ ਰਹੇ ਆ ਤੇ ਲੋਕਾਂ ਨੂੰ ਜਿਹੜੀ ਇਹ ਸੇਵਾ ਮਨਜ਼ੂਰ ਵੀ ਹੋ ਰਹੀ ਹੈ। ਬੜੀ ਖੁਸ਼ੀ ਹੁੰਦੀ ਹੈ ਜਦੋਂ ਅੱਜ ਸਰਪੰਚ ਸਾਹਿਬ ਨੇ, ਸਾਡੀ ਭੈਣ ਹੈ ਸਰਪੰਚ, ਉਹ ਕਹਿ ਰਹੀ ਸੀ ਕਿ ਪਹਿਲਾ ਮੰਤਰੀ ਹੈ ਜਿਹੜੇ, ਪਹਿਲੀ ਸਰਕਾਰ ਦੇ ਮੰਤਰੀ ਜਿਹੜੇ ਸਾਡੇ ਘਰਾਂ ਦੇ ਵਿੱਚ ਆਏ। ਸੋ ਮੈਂ ਰਾਣਾ ਜੀ ਦਾ ਵੀ ਧੰਨਵਾਦੀ ਹਾਂ ਕਿ ਉਹ ਆਪ ਇੰਨੀ ਧੁੱਪ 'ਚ ਆ ਕੇ ਖੜ੍ਹੇ ਆ। ਮੈਂ ਦੱਸਿਆ ਕਿ ਪਿੰਡ ਵਾਸੀਆਂ ਨੇ ਰੰਗ ਕਾਲੇ ਹੋ ਗਏ ਜਿਹੜੇ ਸੇਵਾਦਾਰ ਬਣ ਕੇ ਸੇਵਾ ਕਰ ਰਹੇ ਆ। ਸੋ ਇਹੋ ਜਿਹੇ ਮੌਕੇ ਤੇ ਰਾਣਾ ਜੀ ਆਪਾਂ ਸਰਕਾਰਾਂ ਦੇ ਨਾਲ ਸਾਰਿਆਂ ਨੂੰ ਹੀ ਸੇਵਾ ਨਿਭਾਉਣੀ ਚਾਹੀਦੀ ਹੈ, ਚਾਹੇ ਤੁਸੀਂ ਹੋ, ਚਾਹੇ ਸਾਡੇ ਕੋਈ ਸੰਤ ਸਮਾਗਮ ਦੇ ਜਥੇਦਾਰ ਨੇ, ਚਾਹੇ ਸਾਡੇ ਪਿੰਡਾਂ ਦੇ ਲੋਕ ਨੇ, ਕਿਉਂਕਿ punjabi ਸ਼ੁਰੂ ਤੋਂ ਹੀ ਬਾਬੇ ਨਾਨਕ ਨੇ ਜੋ ਲੰਗਰ ਚਲਾਇਆ ਉਦੋਂ ਤੋਂ ਹੀ ਸੇਵਾਦਾਰ ਬਣ ਕੇ ਜਿਹੜੀ ਇਹ ਸੇਵਾ ਕਰਨੀ ਜਾਣਦੇ ਆ। ਵੱਡੇ ਵੱਡੇ ਬਾਹਰਲੇ ਮੁਲਕਾਂ ਤੱਕ ਜਾ ਕੇ ਇਹਨਾਂ ਨੇ ਬਹੁਤ ਵੱਡੀਆਂ ਵੱਡੀਆਂ ਸੇਵਾਵਾਂ ਨਿਭਾਈਆਂ ਤੇ ਇਹੋ ਜਿਹੇ ਆਪਣੇ punjab ਦੇ ਵਿੱਚ ਜਿਹੜੀ ਆਫਤ ਆਈ ਹੈ ਤੇ ਨਾਲ ਹੋ ਕੇ ਤਗੜੇ ਹੋ ਕੇ ਸੇਵਾ ਕਰਨਗੇ। ਸੋ ਮੈਂ ਅੱਜ ਰਾਣਾ ਜੀ ਦਾ ਵੀ ਧੰਨਵਾਦੀ ਹਾਂ, ਅਫਸਰ ਸਾਹਿਬਾਨਾਂ ਦਾ, ਪ੍ਰਸ਼ਾਸਨ ਦਾ, ਚਾਹਲ ਸਾਹਿਬ ਨਾਲ ਖੜ੍ਹੇ ਆ ਜਿਹੜੇ ਹਰ ਰੋਜ਼ ਇੱਥੇ ਖੜ੍ਹੇ ਆ। ਤੇ ਮੈਂ ਰਾਣਾ ਜੀ ਕਹੂੰਗਾ ਕਿ ਅਸੀਂ ਜਿੰਨੀ ਦੇਰ ਇਹ ਪਾਣੀ ਨਹੀਂ ਘਟਦਾ ਲੋਕਾਂ ਦੀ, ਮੈਂ ਖੁਦ ਇੱਥੇ ਪੂਰਾ ਆਪਣੀ ਰੇਖ ਦੇਖ ਦੇ ਵਿੱਚ ਰਹਿ ਕੇ ਅਫਸਰ ਸਾਹਿਬਾਨਾਂ ਦੇ ਨਾਲ ਇਹਨਾਂ ਲੋਕਾਂ ਦੀ ਮਦਦ ਲਈ ਹਰ ਵੇਲੇ ਖੜ੍ਹਾ।
ਮੈਂ ਇੱਕ ਬੇਨਤੀ ਕਰਨੀ ਭੁੱਲ ਗਿਆ ਕਿ ਮਦਦ ਤਾਂ ਤੁਸੀਂ ਪਿਛਲੀ ਵਾਰ ਵੀ ਕੀਤੀ ਕਿ ਵੀ ਜਿਹੜੀ ਆ ਰੇਤਾ ਪੈ ਗਈ ਖੇਤਾਂ ਦੇ ਵਿੱਚ, ਤੁਸੀਂ ਜ਼ਿਮੀਂਦਾਰ ਨੂੰ ਚੱਕਣ ਦੀ ਇਜਾਜ਼ਤ ਦਿੱਤੀ।
ਸਰ, ਇੱਕ ਮੰਤਰੀ ਸਾਹਿਬ।
ਉਹ ਇੱਕ ਤਾਂ ਸਿਲੈਕਟਿਵ ਬੇਸਿਸ ਤੇ ਸੀ, ਇੱਕ ਉਹ ਸਮੇਂ ਤੋਂ ਬਹੁਤ ਬਾਅਦ ਚ ਆਈ, ਉਹਦੇ 'ਚ ਬੜੀਆਂ ਕੰਡੀਸ਼ਨਸ ਲਾਈਆਂ ਤੁਸੀਂ, ਪੋਰਟਲ ਤੇ ਪਾਉਣਾ, ਕਿਸੇ ਨੂੰ ਆਉਂਦਾ ਸੀ, ਕਿਸੇ ਨੂੰ ਨਹੀਂ ਆਉਂਦਾ ਸੀ। ਇਸ ਵਾਰ ਉਹ ਡੀਸੀ ਸਾਹਿਬ ਨੂੰ ਕਹਿ ਕੇ ਜਿੰਨੇ ਜ਼ਿਲ੍ਹਿਆਂ 'ਚ ਫਲੱਡ ਆਇਆ, ਉਹਨਾਂ 'ਚ ਇਹ ਕਹੋ ਵੀ ਉਹ ਜ਼ਿਮੀਂਦਾਰ ਆਪਣਾ ਰੇਤਾ ਚੱਕ ਸਕੇ।
ਤੁਸੀਂ ਤੇ ਚਾਹਲ ਸਾਹਿਬ ਇੱਥੋਂ ਦੇ ਇੰਚਾਰਜ ਹੋ, ਜੋ ਮਰਜ਼ੀ ਕਰਾ ਲਓ।
ਚਾਹਲ ਕਿਹੜਾ?
ਚੀਮਾ ਸਾਹਿਬ। ਚੀਮਾ ਸਾਹਿਬ, ਸੌਰੀ, ਚੀਮਾ ਸਾਹਿਬ। ਚੀਮਾ ਸਾਹਿਬ।
ਮੈਂ ਕਰੈਕਸ਼ਨ ਕਰਾਤੀ ਨਾ।
ਨਹੀਂ, ਨਹੀਂ, ਚੀਮਾ ਸਾਹਿਬ।
ਚਲੋ।
ਮੁੰਡੀਆਂ ਸਾਹਿਬ, ਇੱਕ ਪਾਣੀ ਦੀ ਗੱਲ ਕੀਤੀ ਗਈ ਹੈ।
ਮੰਤਰੀ ਸਾਹਿਬ, ਇੱਕ ਮਿੰਟ।
ਮੰਤਰੀ ਸਾਹਿਬ, ਇੱਕ ਰਾਣਾ ਜੀ ਨੇ ਸਲਾਹ ਦਿੱਤੀ ਵੀ ਪਾਣੀ ਛੱਡਿਆ ਜਾਣਾ ਚਾਹੀਦਾ।
ਆ ਚੀਮਾ ਸਾਹਿਬ।
ਮੰਤਰੀ ਸਾਹਿਬ, ਇੱਕ ਪਾਣੀ ਛੱਡਣ ਬਾਰੇ ਚੀਮਾ ਜੀ।
ਆਪਾਂ ਇੱਧਰ ਹੋ ਜਾਣੇ, ਇੱਧਰ।
ਉਹ ਸਵਾਲ ਹੀ ਵੱਖਰਾ ਰਹਿ ਗਿਆ ਨਾ।
ਕਰ ਲਓ,
ਕਰੋ, ਕਰੋ, ਕਰੋ।
ਕਿ ਅੱਜ ਤੱਕ
ਕੀ ਕਰਦੇ ਆ ਯਾਰ ਤੁਸੀਂ?